ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, PUNJABI KITCHEN 0500 ਵਾਲੇ, ਤੇ ਆਪ ਜੀ ਦਾ ਸਾਰਿਆਂ ਦਾ ਮੇਰੇ PUNJABI KITCHEN 0500 ਦੇ ਵਿੱਚ ਬਹੁਤ ਬਹੁਤ ਜੀ ਆਇਆਂ ਨੂੰ। ਸੋ ਅੱਜ ਵੇਖੋ ਮੈਂ ਬਣਾਉਣ ਲੱਗੀ ਆ ਮੋਦਕ, ਜਿਹੜੇ ਬਹੁਤ ਹੀ ਟੇਸਟੀ ਬਣਨਗੇ, ਬਹੁਤ ਹੀ ਵਧੀਆ ਬਣਦੇ ਆ। ਤੇ ਦੇਖੋ ਇਹ ਇਸ ਤਰ੍ਹਾਂ ਦੇ ਬਣਨਗੇ ਤੇ ਬਹੁਤ ਹੀ ਅੱਛੇ, ਬਹੁਤ ਹੀ ਸਵਾਦ ਹੁੰਦੇ ਨੇ। ਤੇ ਹੁਣ ਜਿਵੇਂ ਪੂਜਾ ਚੱਲ ਰਹੀ ਆ, ਇਹਦੇ ਵਿੱਚ ਲੋਕ ਜ਼ਰੂਰ ਬਣਾਉਂਦੇ ਨੇ ਤੇ ਆਪਾਂ ਵੀ ਬਣਾਏ ਆ, ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਓ। ਸੋ ਆਜੋ ਫਿਰ ਬਣਾਉਂਦੇ ਹਾਂ ਆਪਾਂ। ਪਹਿਲਾਂ ਲਵਾਂਗੇ ਕੜਾਈ। ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਹੁਣ ਇਹ 'ਚ ਆਪਾਂ ਘਿਓ ਪਾਉਣਾ ਹੈ ਤੇ ਮੋਦਕ ਬਣਾਉਣ ਵਾਸਤੇ ਆਪਾਂ ਘਿਓ ਪਾਉਣੇ ਇਹਦੇ 'ਚ। ਘਿਓ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਹੀ ਪਾਵਾਂਗੇ, 2 ਕੁ ਚਮਚੇ ਪਾਉਣੇ ਘਿਓ। ਹੁਣ ਆਪਾਂ ਇਹਨੂੰ ਗਰਮ ਹੋਣ ਦਿੰਨੇ ਆ। ਹੁਣ ਘਿਓ ਗਰਮ ਹੋ ਚੁੱਕਾ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ 1 ਕੱਪ ਸੂਜੀ। ਬਿਲਕੁਲ ਸਿੰਪਲ ਤਰੀਕੇ ਨਾਲ ਅੱਜ ਅਸੀਂ ਬਣਾਵਾਂਗੇ ਮੋਦਕ। ਤੇ ਪਹਿਲਾਂ ਥੋੜ੍ਹੀ ਜਿਹੀ ਸੂਜੀ ਭੁੰਨ ਲਵਾਂਗੇ। ਸੂਜੀ ਨੂੰ ਅਸੀਂ ਲੋ ਫਲੇਮ ਤੇ ਭੁੰਨਣ ਦੇਵਾਂਗੇ। ਓਨਾ ਚਿਰ ਅਸੀਂ ਬਣਾਉਂਦੇ ਆ ਇਹਦੀ ਚਾਸ਼ਨੀ। ਚਾਸ਼ਨੀ ਬਣਾਉਣ ਵਾਸਤੇ ਮੈਨੂੰ ਚਾਹੀਦੀ 1 ਕੱਪ ਚੀਨੀ। ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਔਨ ਤੇ ਇਹਦੇ 'ਚ 1 ਕੱਪ ਪਾਵਾਂਗੇ ਆਪਾਂ ਪਾਣੀ। ਜਿੰਨੀ ਚੀਨੀ ਸੀ ਓਨਾ ਹੀ ਪਾਣੀ ਪਾਵਾਂਗੇ। ਹੁਣ ਇਹਨੂੰ ਆਪਾਂ ਚਾਸ਼ਨੀ ਇਹਦੀ ਬਣਾਉਂਦੇ ਹਾਂ। ਤੇ ਆਪਣਾ ਸੂਜੀ ਵੀ ਭੁੱਜ ਰਹੀ ਓਨਾ ਚਿਰ। ਸੂਜੀ ਆਪਣੀ ਭੁੱਜ ਕੇ ਹੋ ਗਈ ਤਿਆਰ। ਹੁਣ ਆਪਾਂ ਇਹਦੇ ਵਿੱਚ 1 ਕੱਪ ਪਾ ਦਾਂਗੇ ਬੇਸਣ, ਕਿਉਂਕਿ ਆਪਾਂ ਦੋਨਾਂ ਚੀਜ਼ਾਂ ਦੇ ਨਾਲ ਹੀ ਬਣਾਉਣਾ ਹੈ ਮੋਦਕ, ਜੋ ਦੋਨੋਂ ਚੀਜ਼ਾਂ ਦੇ ਹੀ ਬਣਾਉਣੇ ਆ, ਇਸ ਕਰਕੇ ਹੁਣ ਇਹਨੂੰ ਆਪਾਂ ਭੁੰਨਾਂਗੇ ਇਹਨੂੰ ਵੀ। ਹੁਣ ਜਿਹੜੀ ਚਾਸ਼ਨੀ ਬਣ ਰਹੀ ਉਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਫੂਡ ਕਲਰ। ਯੈਲੋ ਕਲਰ ਪਾਉਣਾ ਇਹਦੇ 'ਚ, ਕਿਉਂਕਿ ਯੈਲੋ ਕਲਰ ਦੇ ਹੀ ਜ਼ਿਆਦਾ ਵਧੀਆ ਲੱਗਦੇ ਮੋਦਕ, ਤੇ ਆਪਾਂ ਯੈਲੋ ਕਲਰ ਹੀ ਪਾਵਾਂਗੇ।
ਹੁਣ ਜਿਹੜੀ ਚਾਸਣੀ ਸੀਗੀ, ਉਹ ਆਪਣੀ ਬਣ ਕੇ ਹੋ ਗਈ ਹੈ ਤਿਆਰ। ਬਸ ਆਪਾਂ ਨੂੰ ਇਸ ਤਰ੍ਹਾਂ ਦੀ ਚਿਪਚਿਪੀ ਜਿਹੀ ਚਾਸਣੀ ਚਾਹੀਦੀ, ਜ਼ਿਆਦਾ ਆਪਾਂ ਇਹਨੂੰ ਤਾਰ ਨਹੀਂ ਇਹਦੀ ਜ਼ਿਆਦਾ ਬਣਾਉਣੀ, ਬਸ ਇਸ ਤਰ੍ਹਾਂ ਚਿਪਚਿਪੀ ਜਿਹੀ ਚਾਹੀਦੀ ਆਪਾਂ ਨੂੰ, ਇਸ ਤਰ੍ਹਾਂ ਦੀ। ਇਸ ਤਰ੍ਹਾਂ ਦੀ ਹੋ ਜਾਏ ਬਸ ਠੀਕ ਹੈ। ਆਪਾਂ ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਆਫ। ਚਾਸ਼ਣੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਹੁਣ ਜਿਹੜਾ ਬੇਸਣ ਸੀਗਾ, ਉਹ ਵੀ ਬਿਲਕੁਲ ਵਧੀਆ ਭੁੱਜ ਰਿਹਾ ਵਾ ਤੇ ਇਹ 'ਚੋਂ ਖੁਸ਼ਬੂ ਵੀ ਬੜੀ ਸੋਹਣੀ ਆਉਣ ਲੱਗ ਗਈ। ਤੇ ਬਸ ਇਦਾਂ ਦਾ ਹੀ ਆਪਾਂ ਨੂੰ ਚਾਹੀਦਾ, ਜ਼ਿਆਦਾ ਇਹਨੂੰ ਲਾਲ ਨਹੀਂ ਕਰਨਾ। ਬਸ ਇਹ 'ਚੋਂ ਖੁਸ਼ਬੂ ਆਉਣ ਲੱਗ ਜੇ, ਸਮਝ ਲਓ ਵੀ ਇਹ ਬਣ ਗਿਆ ਹੈ, ਭੁੱਜ ਗਿਆ ਹੈ। ਇਹ 'ਚ ਹੁਣ ਇੱਥੇ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਹੋਰ ਘਿਓ ਵਿੱਚ। ਹੁਣ ਥੋੜ੍ਹਾ ਜਿਹਾ ਘਿਓ ਵਿੱਚ ਹੋਰ ਪਾਵਾਂਗੇ। ਬਸ ਇੰਨਾ ਕੁ ਬਹੁਤ ਹੈ ਘਿਓ। ਇਹ ਵੇਖੋ ਕਿੰਨਾ ਵਧੀਆ, ਇਹ 'ਚ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਤੇ ਇਹਨੂੰ ਆਪਾਂ ਜਦੋਂ ਭੁੰਨਣਾ ਹੈ ਨਾ, ਇਹਨੂੰ ਲੋ ਫਲੇਮ ਤੇ ਹੀ ਭੁੰਨਣਾ, ਨਹੀਂ ਤੇ ਬਹੁਤ ਛੇਤੀ ਇਹ ਸੜ ਜਾਂਦਾ, ਲਾਲ ਹੋ ਜਾਂਦਾ ਜ਼ਿਆਦਾ। ਤੇ ਆਪਾਂ ਲੋ ਫਲੇਮ ਤੇ ਹੀ ਹੌਲੀ ਹੌਲੀ ਇਹਨੂੰ ਰੋਸਟ ਕਰਨਾ ਵੀ ਥੋੜ੍ਹਾ ਜਿਹਾ ਬਸ ਇਹਦਾ ਰੰਗ ਚੇਂਜ ਹੋ ਜੇ, ਇਹ ਨਹੀਂ ਆਖਣਾ ਵੀ ਇਹ ਲਾਲ ਬਹੁਤ ਹੋ ਜੇ, ਇਸ ਤਰ੍ਹਾਂ ਨਹੀਂ। ਬਸ ਥੋੜ੍ਹਾ ਜਿਹਾ ਹੋਰ ਇਹਨੂੰ ਭੁੰਨਾਂਗੇ। ਹੁਣ ਆਪਣਾ ਇਹ ਬੇਸਣ ਸੂਜੀ ਦਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਤੇ ਵੇਖੋ ਕਿੰਨਾ ਵਧੀਆ ਇਹ ਦਾਣੇਦਾਰ ਬਣਿਆ। ਇਹਦੇ ਮੋਦਕ ਬਹੁਤ ਹੀ ਸਵਾਦ ਬਣਨਗੇ ਤੇ ਤੁਸੀਂ ਵੀ ਬਣਾ ਕੇ ਇੱਕ ਵਾਰ ਟਰਾਈ ਕਰਿਓ ਜ਼ਰੂਰ, ਖਾ ਕੇ ਵੇਖਿਓ ਬਣਾ ਕੇ ਕਿਸ ਤਰ੍ਹਾਂ ਦੇ ਲੱਗਦੇ। ਹੁਣ ਇੱਥੇ ਆਪਾਂ ਇਹਨੂੰ ਗੈਸ ਦੀ ਫਲੇਮ ਨੂੰ ਕਰਾਂਗੇ ਆਫ। ਆਪਾਂ ਕਰਦੇ ਹਾਂ ਗੈਸ the flame of. ਹੁਣ ਆਪਾਂ ਗੈਸ ਦੀ ਫਲੇਮ ਆਫ ਕਰਤੀ ਹੈ, ਬਣ ਚੁੱਕਿਆ। ਹੁਣ ਆਪਾਂ ਇਹ 'ਚ ਪਾਵਾਂਗੇ ਚਾਸਨੀ। ਇਹਦੇ ਵਿੱਚ ਥੋੜ੍ਹਾ ਜਿਹਾ ਹੁਣ ਆਪਾਂ ਦੁੱਧ ਪਾ ਦੇਣਾ, ਥੋੜ੍ਹੇ ਜਿਹਾ ਹੋਰ ਜ਼ਿਆਦਾ ਨਰਮ ਹੋ ਜਾਣਗੇ। ਥੋੜ੍ਹਾ ਜਿਹਾ ਇਹ 'ਚ ਦੁੱਧ ਪਾਵਾਂਗੇ ਕਿ ਥੋੜ੍ਹੇ ਜਿਹੇ ਨਰਮ ਹੋ ਜਾਵੇ। ਬਸ ਅੱਧਾ ਕੁ ਕੱਪ ਦੁੱਧ ਪਾਉਣਾ, ਜ਼ਿਆਦਾ ਨਹੀਂ। ਕਿ ਜਿਹੜੀ ਸੂਜੀ ਆ ਨਾ, ਉਹ ਦਾਣਾ ਜਿਹੜਾ ਸੂਜੀ ਦਾ, ਉਹ ਸਖਤ ਨਾ ਰਵੇ, ਨਰਮ ਹੋ ਜਾਏ, ਇਸ ਕਰਕੇ ਬਸ ਥੋੜ੍ਹਾ ਜਿਹਾ ਹੀ ਦੁੱਧ ਪਾਉਣਾ ਆਪਾਂ। ਹੁਣ ਦੇਖੋ ਇਹ ਬਣ ਚੱਲਿਆ। ਗੈਸ ਦੀ ਫਲੇਮ ਨੂੰ ਥੋੜ੍ਹਾ ਜਿਹਾ ਔਨ ਕਰਤਾ ਸੀਗਾ, ਕਿਉਂਕਿ ਦੁੱਧ ਪਾਇਆ ਸੀਗਾ ਤਾਂ ਕਰਕੇ। ਤੇ ਬਸ ਇਹਨੂੰ ਹੁਣ ਆਪਾਂ ਉਤਾਰਾਂਗੇ। ਹੁਣ ਗੈਸ ਦੀ ਫਲੇਮ ਨੂੰ ਔਨ ਕੀਤਾ ਸੀ ਫੇਰ। ਬਸ ਇਹ ਸਮਝ ਲਓ ਜਦੋਂ ਕੜਾਹੀ ਛੱਡਣ ਲੱਗ ਜੇ, ਉਦੋਂ ਇਹ ਬਣ ਚੁੱਕਿਆ ਵਾ। ਤੇ ਦੇਖੋ, ਹੁਣ ਕੜਾਹੀ ਬਿਲਕੁਲ ਆਪਣੇ ਆਪ ਘੁੰਮ ਰਿਹਾ, ਇਹਦਾ ਮਤਲਬ ਇਹ ਬਣ ਚੁੱਕਿਆ ਹੋਇਆ। ਬਸ ਗੈਸ ਦੀ ਫਲੇਮ ਨੂੰ ਕਰਾਂਗੇ ਆਫ, ਇਹਨੂੰ ਥੋੜ੍ਹਾ ਜਿਹਾ ਹੋਣ ਦਿੰਨੇ ਠੰਡਾ। ਹੁਣ ਮੈਂ ਇਹਦੀ ਫਿਲਿੰਗ ਤਿਆਰ ਕਰੂੰਗੀ। ਉਹਦੇ ਵਾਸਤੇ ਮੈਂ ਲਿਆ ਹੋਇਆ 2 ਚਮਚੇ ਦੇ ਬਰਾਬਰ ਮਿਲਕ ਪਾਊਡਰ, ਉਹ ਇਹ 'ਚ ਪਾਵਾਂਗੇ ਤੇ 2 ਚਮਚੇ ਦੇ ਬਰਾਬਰ ਹੀ ਨਾ ਮਿਲਕ ਆਏ ਨਾਰੀਅਲ ਦਾ ਕੱਸਿਆ, ਕੱਦੂਕਸ ਕੀਤਾ ਹੋਇਆ, ਇਹ ਪਾਵਾਂਗੇ। ਹੁਣ ਇਹ 'ਚ ਪਾਵਾਂਗੇ ਥੋੜ੍ਹੇ ਜਿਹੇ ਬਦਾਮ ਕੱਟੇ ਹੋਏ, ਥੋੜ੍ਹੇ ਜਿਹੇ ਕਾਜੂ ਆ ਕੱਟੇ ਹੋਏ, ਇਹ ਵੀ ਪਾਵਾਂਗੇ। ਥੋੜ੍ਹੇ ਜਿਹੇ ਲਾਚੀਆਂ ਪੀਸ ਕੇ ਮੈਂ ਥੋੜ੍ਹਾ ਜਿਹਾ ਬੁਰਾਦਾ ਜਿਹਾ ਬਣਾ ਕੇ ਉਹਦਾ ਉਹ ਲਿਆ ਹੋਇਆ, ਇਹ ਪਾਵਾਂਗੇ ਇਹਦੇ 'ਚ। ਤੇ ਹੁਣ ਥੋੜ੍ਹਾ ਜਿਹਾ ਇਹ 'ਚ ਦੁੱਧ ਪਾਵਾਂਗੇ। ਦੁੱਧ ਪਾ ਕੇ ਇਹਨੂੰ ਬਣਾਉਣਾ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਪਾਉਂਦੇ ਆ ਫੂਡ ਕਲਰ, ਦੁੱਧ ਵਿੱਚ ਰੈੱਡ ਕਲਰ ਪਾਉਂਦੇ ਆ, ਕਿਉਂਕਿ ਵਿੱਚ ਜਿਹੜੀ ਇਹਦੀ ਫਿਲਿੰਗ ਹੋਏਗੀ ਰੈੱਡ ਕਲਰ ਦੀ, ਬਹੁਤ ਹੀ ਵਧੀਆ ਲੱਗੂਗੀ। ਤੇ ਉਹ ਆਪਾਂ ਯੈਲੋ ਬਣਾਉਣੇ ਆ ਮੋਦਕ, ਉਹਦੇ ਵਿੱਚ ਫਿਲਿੰਗ ਆਪਾਂ ਰੈੱਡ ਕਲਰ ਦੀ ਕਰਾਂਗੇ। ਸੋ ਆਪਾਂ ਬਣਾਉਂਦੇ ਆ। ਥੋੜ੍ਹਾ ਥੋੜ੍ਹਾ ਕਰਕੇ ਇਹ 'ਚ ਦੁੱਧ ਪਾਉਣਾ। ਇਹਨੂੰ ਸਖਤਾ ਜਿਹਾ ਹੀ ਰੱਖਣਾ ਹੈ, ਜ਼ਿਆਦਾ ਪਤਲਾ ਨਹੀਂ ਕਰਨਾ ਆਪਣਾ ਦੁੱਧ ਪਾ ਪਾ ਕੇ, ਬਸ ਸਖਤ ਜਿਹਾ ਹੀ ਰਵੇ। ਇਸ ਤਰ੍ਹਾਂ ਦਾ ਆਪਾਂ ਇਹਨੂੰ ਬਣਾ ਲਾਂਗੇ। ਆਪਣੀ ਫਿਲਿੰਗ ਇਹ ਵਿੱਚ ਭਰਨ ਨੂੰ ਤਿਆਰ ਹੋ ਗਈ ਹੈ। ਚੀਨੀ ਆਪਾਂ ਇਹਦੇ ਵਿੱਚ ਨਹੀਂ ਪਾਈ, ਚੀਨੀ ਉਹਦੇ ਵਿੱਚ ਹੀ ਪਾਈ ਆਪਾਂ ਚਾਸ਼ਨੀ ਬਣਾ ਕੇ, ਇਹਦੇ 'ਚ ਆਪਾਂ ਚੀਨੀ ਨਹੀਂ ਪਾਈ। ਹੁਣ ਆਪਾਂ ਇਹਦੇ ਛੋਟੇ ਛੋਟੇ ਬਾਉਲ ਬਣਾ ਲਾਂਗੇ ਇਦਾਂ, ਬਸ ਇਦਾਂ ਦੇ ਸਾਰੇ ਬਾਉਲ ਇਦਾਂ ਹੀ ਬਣਾ ਕੇ ਰੱਖ ਲਾਂਗੇ ਆਪਾਂ। ਹੁਣ ਜਿਹੜੇ ਆਪਾਂ ਉਹ ਬੋਲਾਂ ਛੋਟੀਆਂ ਛੋਟੀਆਂ ਬਣਾਈਆਂ, ਸਾਰੀਆਂ ਬਣ ਕੇ ਤਿਆਰ ਹੋ ਗਈਆਂ। ਹੁਣ ਆਪਾਂ ਬਣਾਉਂਦੇ ਆ ਮੋਦਕ। ਹੁਣ ਉਹ ਬੈਟਰ ਸਾਰਾ ਆਪਾਂ ਕੱਢ ਲਿਆ ਇਹਦੇ ਵਿੱਚ ਪਲੇਟ 'ਚ। ਹੁਣ ਆਪਾਂ ਇਹਦੇ ਮੋਦਕ ਬਣਾਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਹਲਕਾ ਕਰ ਲੈਣਾ, ਗੋਲ ਬਾਲ ਇਹਦੀ ਬਣਾ ਲੈਣੀ। ਫਿਰ ਅਸੀਂ ਇਹਦੇ ਵਿੱਚ ਰੱਖਾਂਗੇ ਫਿਲਿੰਗ ਜਿਹੜੀ ਬਣਾਈ ਹੈ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਰੱਖਣਾ, ਇਹਨੂੰ ਇਸ ਤਰ੍ਹਾਂ ਬੰਦ ਕਰਨਾ।
ਹੁਣ ਆਪਾਂ ਇਹਦੇ ਵਿੱਚ ਇਹਨੂੰ ਰੱਖਾਂਗੇ, ਸਾਂਚੇ ਦੇ ਵਿੱਚ। ਇਸ ਤਰ੍ਹਾਂ ਕਰਕੇ ਇਹਨੂੰ ਬਣਾਉਣਾ ਹੈ। ਦੇਖੋ, ਮੋਦਕ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਹੀ ਅਸੀਂ ਸਾਰੇ ਮੋਦਕ ਬਣਾਵਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੇ ਬਣਾ ਲਾਂਗੇ। ਆਹ ਲਓ ਜੀ, ਸਾਡੇ ਮੋਦਕ ਬਣ ਕੇ ਹੋ ਗਏ ਨੇ ਤਿਆਰ ਸਾਰੇ। ਤੇ ਹੁਣ ਆਪਾਂ ਇਹਨੂੰ ਗਾਰਨਿਸ਼ ਕਰਾਂਗੇ ਥੋੜ੍ਹੇ ਜਿਹੇ ਨਾਰੀਅਲ ਬੁਰਾਦੇ ਦੇ ਨਾਲ। ਸੋ ਬਹੁਤ ਹੀ ਸੋਹਣੇ ਲੱਗਣਗੇ। ਥੋੜ੍ਹਾ ਜਿਹਾ ਇਹਦੇ ਤੇ ਲਾਵਾਂਗੇ ਅਸੀਂ ਚਾਂਦੀ ਦਾ ਵਰਕ। ਇਹਦੇ ਨਾਲ ਇਹਦੀ ਸ਼ੋਅ ਹੋਰ ਵੱਧ ਜਾਂਦੀ ਹੈ। ਥੋੜ੍ਹਾ ਜਿਹਾ ਜਿਹੜਾ ਆਪਾਂ ਰੈੱਡ ਕਲਰ ਪਾਇਆ ਸੀਗਾ ਦੁੱਧ ਵਿੱਚ, ਉਹੀ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਉੱਪਰ ਲਗਾਵਾਂਗੇ, ਜਿਹਦੇ ਨਾਲ ਇਹ ਬਹੁਤ ਹੀ ਸੋਹਣੇ ਲੱਗਣਗੇ। ਹੁਣ ਮੋਦਕ ਬਣ ਕੇ ਹੋ ਚੁੱਕੇ ਨੇ ਤਿਆਰ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ ਤੇ ਖਾਣ 'ਚ ਵੀ ਬਹੁਤ ਸਵਾਦ ਹੁੰਦੇ ਨੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਤੇ ਤੁਸੀਂ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਸਤਿ ਸ੍ਰੀ ਅਕਾਲ।